ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਤੁਹਾਡਾ ਆਪਣਾ Jajj Pandori ਵਾਲਾ, ਪ੍ਰਧਾਨ ਐਸਸੀ ਫਰੰਟ ਪੰਜਾਬ। ਕਾਂਗਰਸ ਇੱਕ ਦਾਅ ਖੇਡਣ ਜਾ ਰਹੀ ਹੈ ਵੀ ਜਿਹੜਾ ਪੰਜਾਬ ਪ੍ਰਧਾਨ ਸੀ ਰਾਜਾ ਵੜਿੰਗ, ਉਹਦੇ ਤੋਂ ਅਸਤੀਫਾ ਲੈ ਕੇ, ਅਸਤੀਫਾ ਲੈਣ ਦਾ ਕਾਰਨ ਆਪਾਂ ਨੂੰ ਸਭ ਨੂੰ ਪਤਾ ਵੀ ਮਜ਼੍ਹਬੀ ਸਿੱਖ ਲੀਡਰ ਸਰਦਾਰ ਬੂਟਾ ਸਿੰਘ ਗ੍ਰਹਿ ਮੰਤਰੀ ਲਈ ਉਹਨੇ ਜਿਹੜੀ ਭੱਦੀ ਸ਼ਬਦਾਵਲੀ ਵਰਤੀ ਤੇ ਆਪਦੀ ਘਟੀਆ ਮਾਨਸਿਕਤਾ ਦਿਖਾਈ, ਉਹਦਾ ਕਰਕੇ ਉਹਦੇ ਤੋਂ ਅਸਤੀਫਾ ਲੈ ਕੇ ਤੇ ਕੋਸ਼ਿਸ਼ ਚੱਲ ਰਹੀ ਆ ਵੀ ਅੱਗੇ ਐਸਸੀ ਸ਼ਡਿਊਲ ਕਾਸਟ ਪੰਜਾਬ ਪ੍ਰਧਾਨ ਲਾ ਕੇ ਚਰਨਜੀਤ ਚੰਨੀ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਜੇ ਚਰਨਜੀਤ ਚੰਨੀ ਅੱਗੇ ਲੱਗਦਾ ਤੇ ਸਾਡੇ ਮਜ਼੍ਹਬੀ ਸਿੱਖ ਸਮਾਜ ਦੇ ਜਿਹੜੇ ਲੋਕ ਆ, ਉਹਨਾਂ ਨੂੰ ਮੇਰੀ ਅਪੀਲ ਆ ਵੀ ਆਪਦੀਆਂ ਅੱਖਾਂ ਖੋਲ੍ਹੋ, ਕੰਨ ਖੋਲ੍ਹੋ, ਦਿਮਾਗ ਖੋਲ੍ਹੋ। ਦੇਖੋ, ਅਸੀਂ ਇਕੱਲਾ ਐਸਸੀ ਨਹੀਂ ਦੇਖਣਾ, ਅਸੀਂ ਇਹ ਵੀ ਦੇਖਣਾ ਵੀ ਐਸਸੀ ਸਮਾਜ ਦੀ ਗੱਲ ਕੌਣ ਕਰਨ ਵਾਲਾ ਜਾਂ ਕੌਣ ਨਹੀਂ ਕਰਨ ਵਾਲਾ। ਪਹਿਲਾਂ ਵੀ ਆਪਾਂ ਦੇਖਿਆ ਵੀ ਚੰਨੀ ਨੇ ਜਦੋਂ ਵੀ ਕੋਈ ਐਸਸੀ ਸਮਾਜ ਨਾਲ ਧੱਕਾ ਹੁੰਦਾ, ਉਹਦੇ ਤੇ ਕਦੇ ਮੂੰਹ ਨਹੀਂ ਖੋਲ੍ਹਿਆ, ਉਹਦੇ ਤੇ ਕਦੇ ਗੱਲ ਕਰਨੀ ਮੁਨਾਸਬ ਨਹੀਂ ਸਮਝੀ। ਤੇ ਹੁਣ ਵੀ ਸਿਸਟਮ ਉੱਥੇ ਹੀ ਆ ਚੁੱਕਾ ਏ। ਇੱਕ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ, ਕਹਿੰਦਾ ਵੀ ਚਰਨਜੀਤ ਚੰਨੀ ਦੀ ਵੀ ਜਿਹੜੀ ਮਾਨਸਿਕਤਾ ਏ, ਉਹਦਾ ਸਾਨੂੰ ਪਹਿਲਾਂ ਪਤਾ ਲੱਗ ਚੁੱਕਾ। ਉਹ ਵੀ ਚਾਹੁੰਦਾ ਵੀ ਸਿਰਫ ਉਹਦਾ ਜਿਹੜਾ ਆਪਦਾ ਸਮਾਜ ਆ, ਇੱਕੇ ਸਮਾਜ ਲਈ ਵੀ ਮੈਂ ਜੋ ਕਰ ਸਕਦਾ ਉਹ ਕਰਾਂ, ਦੂਜੇ ਸਮਾਜ ਬੇਸ਼ੱਕ ਖੂਹ ਖਾਤੇ 'ਚ ਜਿੱਥੇ ਮਰਜ਼ੀ ਜਾਣ, ਉਹਨੂੰ ਕੋਈ ਮਤਲਬ ਨਹੀਂ। ਤੇ ਉਹ ਜਿਹੜੀ ਉਹਦੀ ਮਾਨਸਿਕਤਾ ਏ, ਉਹਦੇ ਬਾਰੇ ਉਹਨੇ ਦੱਸਿਆ ਵੀ ਕਹਿੰਦਾ ਵੀ ਚੰਨੀ ਸਾਹਿਬ ਨੇ ਜਦੋਂ ਸਾਢੇ ਬਾਰਾਂ ਪਰਸੈਂਟ 'ਤੇ ਕੇਸ ਕੀਤਾ ਸੁਪਰੀਮ ਕੋਰਟ 'ਤੇ, ਅੱਜ ਵੀ ਜਿਹੜੇ ਦਸਤਾਵੇਜ਼ ਆ ਸੁਪਰੀਮ ਕੋਰਟ 'ਚ ਉਹਦੇ ਚੰਨੀ ਸਾਹਿਬ ਦੇ ਪਏ ਹੋਏ ਆ। ਤੇ ਇੱਥੋਂ ਸਾਡੇ ਸਮਾਜ ਨੂੰ ਕੁਝ ਸਿੱਖਣ ਦੀ ਲੋੜ ਹੈ, ਇਹਨਾਂ ਚੀਜ਼ਾਂ ਵੱਲ ਗੌਰ ਕਰਨ ਦੀ ਲੋੜ ਹੈ। ਚਲੋ ਬੇਸ਼ੱਕ ਉਹਨੇ ਆਊਟ ਆਫ ਪਾਰਟੀ ਦੇ ਵਿੱਚ ਜਾ ਕੇ ਹੀ ਆਪਦਾ ਮੂੰਹ ਖੋਲ੍ਹਿਆ, ਉਹਨੇ ਸਹੀ ਗੱਲ ਦੱਸੀ ਵੀ ਇਸ ਚੀਜ਼ ਲਈ ਵੀ ਚਰਨਜੀਤ ਚੰਨੀ ਚਾਹੁੰਦਾ ਸੀ ਵੀ ਜਿਹੜਾ ਐਸਸੀ ਸਮਾਜ ਆ, ਉਹਦਾ ਜਿਹੜਾ ਫਾਇਦਾ ਸਿਰਫ ਤੇ ਸਿਰਫ ਇੱਕ ਸਮਾਜ ਨੂੰ ਮਿਲੇ, ਜਿਹੜੇ ਸਮਾਜ ਦਾ ਉਹ ਆਪ ਹੈ। ਤੇ ਕਸੂਰ ਮੈਂ ਉਹਦਾ ਵੀ ਨਹੀਂ ਗਿਣਦਾ, ਕਿਉਂਕਿ ਹਰ ਇੱਕ ਨੂੰ ਆਪਦੇ ਸਮਾਜ ਨੂੰ ਡਿਵੈਲਪ ਕਰਨ ਦੀ ਇਹ ਜਾਂ ਉਹਦੀ ਗੱਲ ਕਰਨ ਦਾ ਉਹਨੂੰ ਹੱਕ ਹੈ ਪੂਰਾ, ਤੇ ਅਸੀਂ ਉਹਦੀ ਇਹ ਗੱਲ ਨਹੀਂ ਕਹਿ ਸਕਦੇ। ਪਰ ਸਾਡੇ ਐਸਸੀ ਸਮਾਜ ਦੇ ਮਜ਼੍ਹਬੀ ਸਿੱਖ ਆ ਜਿਹੜੇ, ਉਹ ਉਹਨਾਂ ਨੂੰ ਉਹਨਾਂ 'ਚ ਭਾਵੁਕਤਾ ਬਹੁਤ ਆ। ਉਹ ਭਾਵੁਕ ਹੋ ਕੇ ਬਹੁਤ ਸਾਰੇ ਲੋਕ ਅੱਜ ਵੀ ਆ ਜਿਹੜੇ ਉਹ ਸਾਡਾ ਚੰਨੀ ਸਾਡਾ ਚੰਨੀ ਕਰ ਰਹੇ ਆ। ਪਰ ਦੇਖੋ ਉਹ ਉਹਦੀ ਮਾਨਸਿਕਤਾ ਕੀ ਆ, ਉਹ ਸਾਡੇ ਸਮਾਜ ਨੂੰ ਕੀ ਕਿਹੜੀ ਦਿਸ਼ਾ ਵੱਲ ਲਿਜਾ ਰਿਹਾ। ਉਹ ਆਪਦੇ ਸਮਾਜ ਨੂੰ ਡਿਵੈਲਪ ਕਰਕੇ ਸਾਡੀ ਰਿਜ਼ਰਵੇਸ਼ਨ 'ਤੇ ਵੀ ਚਾਲਾਂ ਚੱਲ ਰਿਹਾ। ਜਦੋਂ ਕਿਤੇ ਸਾਡੇ ਸਮਾਜ ਦੇ ਬੰਦੇ ਧਰਨੇ 'ਤੇ ਬੈਠੇ ਹੁੰਦੇ ਆ, ਉਹਨਾਂ ਨੂੰ ਪੁਲਿਸ ਅਰੈਸਟ ਕਰਦੀ ਆ, ਲੰਮੇ ਪਾ ਪਾ ਕੁੱਟਦੀ ਆ, ਤੇ ਉਹਨੇ ਅੱਜ ਤੱਕ ਮੂੰਹ ਨਹੀਂ ਖੋਲ੍ਹਿਆ। ਅਤੇ ਜਦੋਂ ਉਹਦੀ ਪਾਰਟੀ ਦੇ, ਬੇਸ਼ੱਕ ਉਹ ਕਿਸੇ, ਮੈਂ ਸ਼ਡਿਊਲ ਕਾਸਟ ਵੀ ਨਹੀਂ ਕਹਿੰਦਾ, ਜਨਰਲ ਕੈਟ ਕੈਟਾਗਰੀ ਦੇ ਵੀ ਜਿਹੜੇ ਬੰਦੇ ਹੁੰਦੇ ਆ, ਉਹਨਾਂ ਨੂੰ ਵੀ ਛਡਾਉਣ ਲਈ ਥਾਣਿਆਂ ਦੇ ਵਿੱਚ ਚਲਾ ਜਾਂਦਾ। ਆਮ ਅਕਸਰ ਆਪਾਂ ਵੀਡੀਓ ਦੇਖੀਆਂ ਅਤੇ ਹਰ ਵਿਸ਼ੇ 'ਤੇ ਉਹ ਬੋਲਦਾ। ਬੇਸ਼ੱਕ ਕੋਈ ਜਨਰਲ ਵਰਗ ਦਾ ਮੁੱਦਾ ਹੋਵੇ, ਬੇਸ਼ੱਕ ਕੋਈ ਵਪਾਰੀ ਵਰਗ ਦਾ ਮੁੱਦਾ ਹੋਵੇ ਅਤੇ ਬੇਸ਼ੱਕ ਖੇਤੀ ਦਾ ਮੁੱਦਾ ਹੋਵੇ, ਪਰ ਮਜ਼ਦੂਰੀ 'ਤੇ ਮੈਂ ਅੱਜ ਤੱਕ ਉਹਦੀ ਜ਼ਬਾਨ ਨਹੀਂ ਖੁੱਲ੍ਹੀ ਦੇਖੀ। ਮਜ਼ਦੂਰਾਂ ਦੇ ਮੁੱਦੇ 'ਤੇ ਕਦੇ ਉਹਨੇ ਸੰਸਦ ਦੇ ਵਿੱਚ ਜਾਂ ਕਿਸੇ ਵੀ ਜਗ੍ਹਾ 'ਤੇ ਉਹਨੇ ਮੂੰਹ ਨਹੀਂ ਖੋਲ੍ਹਿਆ। ਅਤੇ ਆਮ ਭਾਸ਼ਣ ਵੀ ਜਿਹੜਾ ਹੁੰਦਾ ਹੈ, ਆਪਾਂ ਦੇਖਦੇ ਰਹੇ ਵੀ ਉਹਦਾ ਭਾਸ਼ਣ ਕਿਸ ਤਰ੍ਹਾਂ ਦਾ ਹੁੰਦਾ ਹੈ। ਸਾਡੇ ਸਮਾਜ ਦੀ ਗੱਲ ਨਾ ਕਰਨ ਦਾ ਕਰਕੇ ਸਾਡੇ ਸਮਾਜ ਨੂੰ ਇਸ ਚੀਜ਼ ਵੱਲ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਅਤੇ ਗੱਲ ਕਰਨੀ ਚਾਹੀਦੀ ਆ ਵੀ ਭਾਈ ਤੂੰ ਬੇਸ਼ੱਕ ਕਿਸੇ ਪਾਰਟੀ ਦੇ ਵਿੱਚ ਆ, ਤੂੰ ਆਪਦੀ ਪਾਰਟੀ ਦਾ ਵਫਾਦਾਰ ਹੈ, ਕਾਂਗਰਸ ਦਾ ਵਫਾਦਾਰ ਹੈ, ਸਾਡੇ ਸਮਾਜ ਦਾ ਬਿਲਕੁਲ ਵਫਾਦਾਰ ਨਹੀਂ। ਅਸੀਂ ਉਸ ਲੀਡਰ ਨੂੰ ਚੁਣਨਾ ਚਾਹੁੰਦੇ ਹਾਂ ਵੀ ਜਿਹੜਾ ਵਾਕਈ ਸਮਾਜ ਦਾ ਵਫਾਦਾਰ ਹੋਵੇ। ਅਤੇ ਇੱਥੋਂ ਮੈਂ ਕਾਂਗਰਸ ਦੀ ਹਾਈ ਕਮਾਨ ਨੂੰ ਬੇਨਤੀ ਕਰਦਾ ਵੀ ਚੰਨੀ ਨੂੰ ਬੇਸ਼ੱਕ ਤੁਸੀਂ ਜੇ ਲਾਉਣਾ ਤਾਂ ਲਾ ਦਿਓ, ਪਰ ਸਾਡੀ ਜਿਹੜੇ ਐਸਸੀ ਸਮਾਜ ਦੀਆਂ ਜਥੇਬੰਦੀਆਂ ਉਹਦਾ ਵਿਰੋਧ ਕਰਨਗੀਆਂ। ਐਸਸੀ ਸਮਾਜ ਚਰਨਜੀਤ ਚੰਨੀ ਦੇ ਨਾਲ ਸਿਰਫ ਤੇ ਸਿਰਫ ਉਹਦਾ ਆਪਦਾ ਸਮਾਜ ਆ, ਇੱਕ ਸਮਾਜ ਤੋਂ ਬਿਨਾਂ ਬਾਕੀ ਜਿਹੜੇ ਤਿੰਨ ਚਾਰ ਸਮਾਜ ਹੈ ਉਹ ਬਿਲਕੁਲ ਉਹਦੇ ਨਾਲ, ਚਰਨਜੀਤ ਚੰਨੀ ਦੇ ਨਾਲ ਨਹੀਂ ਪੰਜਾਬ ਦੇ ਵਿੱਚ। ਅਤੇ ਤੁਸੀਂ ਵੀ ਜੇ ਚਰਨਜੀਤ ਚੰਨੀ ਨੂੰ ਪੰਜਾਬ ਪ੍ਰਧਾਨ ਲਾਉਂਦੇ ਆ ਤਾਂ ਉਹਦਾ ਖਮਿਆਜ਼ਾ ਤੁਹਾਨੂੰ ਭੁਗਤਣਾ ਪਊਗਾ। ਸੋ ਜਿਵੇਂ ਵੀ ਆ, ਅਸੀਂ ਲੁਕ ਛਿਪ ਕੇ ਕੋਈ ਗੱਲ ਨਹੀਂ ਕਰਦੇ, ਅਸੀਂ ਡਾਇਰੈਕਟਲੀ ਗੱਲ ਕਰਦੇ ਹਾਂ। ਅਸੀਂ ਕਿਸੇ ਪਾਰਟੀ ਦੇ ਵਿਰੁੱਧ ਨਹੀਂ ਅਤੇ ਅਸੀਂ ਉਸ ਬੰਦੇ ਦੇ ਵਿਰੁੱਧ ਹਾਂ ਜਿਹੜਾ ਸਾਡੇ ਸਮਾਜ ਦੇ ਵਿਰੁੱਧ ਆ, ਜਿਹੜਾ ਸਾਡੇ ਸਮਾਜ ਦੀ ਗੱਲ ਨਹੀਂ ਕਰਦਾ। ਅਸੀਂ ਉਹਦੇ ਲਈ ਬੋਲਾਂਗੇ, ਖੁੱਲ੍ਹ ਕੇ ਬੋਲਾਂਗੇ, ਨਿਧੜਕ ਹੋ ਕੇ ਬੋਲਾਂਗੇ, ਬੇਸ਼ੱਕ ਸਾਨੂੰ ਉਹਦਾ ਕੋਈ ਵੀ ਖਮਿਆਜਾ ਭੁਗਤਣਾ ਪਵੇ। ਸੋ ਆਖਰ ਦੇ ਵਿੱਚ ਫਿਰ ਮੈਂ ਆਪਦੇ ਸਮਾਜ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਐਵੇਂ ਨਾ ਲੀੜੇ ਪਾੜਦੇ ਫਿਰਿਆ ਕਰੋ, ਸੰਘ ਪਾੜਦੇ ਫਿਰਿਆ ਕਰੋ, ਸਾਡਾ ਚੰਨੀ ਸਾਡਾ ਚੰਨੀ। ਕੋਈ ਕਿਸੇ ਦਾ ਨਹੀਂ, ਸਿਰਫ ਤੇ ਸਿਰਫ ਆਪਦੇ ਪਾਰਟੀਆਂ ਦੇ ਵਫਾਦਾਰ ਆ। ਉਸ ਲੀਡਰ ਨੂੰ ਪਸੰਦ ਕਰੋ ਜਿਹੜਾ ਤੁਹਾਡੀ ਗੱਲ ਕਰਦਾ, ਦੂਸਰੇ ਲੀਡਰ ਤੋਂ ਨਾ ਸਾਨੂੰ ਕੋਈ ਆਸ ਆ ਅਤੇ ਨਾ ਆਸ ਰੱਖੋ, ਅਤੇ ਉਸ ਬੰਦੇ ਦੀ ਹੀ ਗੱਲ ਕਰੋ, ਉਸ ਬੰਦੇ ਨੂੰ ਵੋਟ ਦਿਓ, ਉਸ ਬੰਦੇ ਦਾ ਸਤਿਕਾਰ ਕਰੋ ਜਿਹੜਾ ਤੁਹਾਡੀ ਗੱਲ ਕਰਦਾ। ਸੋ ਇੰਨਾ ਕਹਿੰਦਾ ਖਿਮਾ ਦਾ ਜਾਚਕ ਹਾਂ, ਜੇ ਗੱਲ ਕਿਸੇ ਦੇ ਦਿਲ 'ਤੇ ਲੱਗੇ ਤਾਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।